ਹਾਂਜੀ, ਬਹੁਤ ਸੋਹਣਾ ਰਸੀਆ ਬ੍ਰਾਂਡ ਦਾ ਜੀ, ਪਿਓਰ ਸ਼ਿਮਰ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ ਔਰ ਸੂਟ ਬਹੁਤ ਸੋਹਣਾ ਸੂਟ ਲੈ ਕੇ ਆਇਆ ਜੀ। ਬਹੁਤ ਸੋਹਣਾ ਡਿਜ਼ਾਈਨਰ ਸੂਟ ਆਊਗਾ। ਦੇਖੋ ਜੀ, ਸਾਰਾ ਫਰੰਟ ਵਰਕ ਵਾਲਾ ਆ ਗਿਆ। ਦੇਖੋ ਇਹਦਾ, ਇਹ ਸਾਰਾ ਇਹਦੇ ਉੱਪਰ ਵਰਕ ਆਊਗਾ ਜੀ। ਬਹੁਤ ਸ਼ਾਨਦਾਰ ਸੂਟ ਹੈ ਜੀ ਔਰ ਡਿਜ਼ਾਈਨਰ ਹੈ, ਪਿਓਰ ਸ਼ਿਮਰ ਦਾ ਆਰਟੀਕਲ ਹੈ। ਫਰੰਟ ਦੇਖੋ ਜੀ, ਕਿੰਨਾ ਸ਼ਾਨਦਾਰ ਫਰੰਟ ਦੇ ਵਿੱਚ ਆਊਗਾ ਸੂਟ ਜੀ। ਇਹ ਸਾਰਾ ਟੋਟਲੀ ਫਰੰਟ ਆ ਗਿਆ। ਬੈਕ ਦੇਖੋ ਜੀ, ਬਹੁਤ ਸ਼ਾਨਦਾਰ ਬੈਕ ਹੈ ਜੀ। ਲਓ ਜੀ, ਢਾਈ ਮੀਟਰ ਤੋਂ ਪਲੱਸ ਇਹਦੀ ਸ਼ਰਟ ਆਊਗੀ, ਤਿੰਨ ਮੀਟਰ ਪਲੇਨ ਬਾਟਮ ਆਊਗੀ ਜੀ। ਲਓ ਜੀ, ਤਿੰਨ ਮੀਟਰ ਪਲੇਨ ਬਾਟਮ ਆਊ। ਫਸਟ ਕਲਰ ਇਹਦੇ ਵਿੱਚ ਵਾਈਟ ਸ਼ੇਡ ਆਊਗਾ ਜੀ। ਬਹੁਤ ਪਿਆਰੇ ਰੰਗ ਨੇ ਔਰ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈ ਜੀ। ਬਹੁਤ ਸ਼ਾਨਦਾਰ ਆਰਟੀਕਲ ਹੈ, ਬਹੁਤ ਸਾਰਾ ਵਰਕ ਹੋਇਆ ਇਹਦੇ ਉੱਪਰ। ਇਹ ਆਹ ਦੇਖੋ ਜੀ, ਦੁਪੱਟਾ ਦਾ ਸ਼ਿਮਰ ਦਾ ਦੁਪੱਟਾ ਆਊਗਾ ਡਿਜੀਟਲ ਦੇ ਵਿੱਚ ਜੀ। ਦੁਪੱਟਾ ਸ਼ਿਮਰ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਚਾਰ ਰੰਗ ਹੈ ਇਹਦੇ ਵਿੱਚ, ਜਿਵੇਂ ਫਸਟ ਵਾਈਨ ਕਲਰ ਆਊਗਾ ਜੀ, ਸੈਕੰਡ ਇਹਦੇ ਵਿੱਚ ਬਲੈਕ ਕਲਰ ਆਊਗਾ ਜੀ, ਨੈਕਸਟ ਇਹਦੇ ਵਿੱਚ ਪੀਕੌਕ ਸ਼ੇਡ ਆਊਗਾ ਜੀ ਤੇ ਨੈਕਸਟ ਇਹਦੇ ਵਿੱਚ ਕਾਫੀ ਕਲਰ ਆਊ। ਚਾਰ ਕਲਰ ਨੇ, ਸਿਰਫ ਤੇਈ ਸੌ ਰੁਪਏ ਸੂਟ ਹੈ ਜੀ। ਚਾਰ ਰੰਗ ਬਹੁਤ ਸੋਹਣੇ ਰੰਗ ਨੇ। ਬਲੈਕ ਕਲਰ ਵੀ ਓਪਨ ਕਰਕੇ ਦਿਖਾਉਣਾ ਤੁਹਾਨੂੰ ਮੈਂ। ਸਿਰਫ ਤੇਈ ਸੌ ਰੁਪਏ ਰੇਂਜ ਦੇ ਵਿੱਚ ਆਰਟੀਕਲ ਹੈ ਜੀ। ਲਓ ਜੀ, ਨੈਕਸਟ ਬਲੈਕ ਆ ਕੇ ਦੇਖੋ, ਸਿਰਫ ਤੇਈ ਸੌ ਰੁਪਏ ਦਾ ਜੀ, ਪਿਓਰ ਸ਼ਿਮਰ ਦਾ ਤੇ ਚਾਰ ਕਲਰ ਨੇ। ਪਲੇਨ ਬਾਟਮ ਆਊਗੀ ਤਿੰਨ ਮੀਟਰ ਦੀ ਜੀ। ਦੁਪੱਟਾ ਵੀ ਸ਼ਿਮਰ ਦਾ ਪ੍ਰਿੰਟ ਹੈ, ਡਿਜੀਟਲ ਦੇ ਵਿੱਚ ਹੈ ਜੀ। ਔਰ ਪੀਕੋਕ ਕਲਰ ਆ ਗਿਆ, ਨੈਕਸਟ ਆਊਗਾ ਕਾਫੀ ਕਲਰ ਇਹਦੇ ਵਿੱਚ ਜੀ। ਲਓ ਜੀ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਪਿਆਰੇ ਨੇ। ਸਿਰਫ ਤੇਈ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਹੈ। ਸਾਰਾ ਇਹ ਵਰਕ ਹੋਇਆ ਜੀ, ਰਸੀਆ ਬ੍ਰਾਂਡ ਦਾ ਸੂਟ ਹੈ।